ਆਪਾਂ ਅਕਸਰ ਹੀ ਇੱਕ ਗੱਲ ਸੁਣਦੇ ਹਾਂ ਕਿ ਇਸ਼ਕ ਅੰਨ੍ਹਾ ਹੁੰਦਾ ਹੈ, ਇਹ ਜਾਤ ਪਾਤ ਊਚ ਨੀਚ ਕੁਝ ਵੀ ਨਹੀਂ ਦੇਖਦਾ, ਇੱਥੋਂ ਤੱਕ ਕਿ ਇਹ ਉਮਰਾਂ ਵੀ ਨਹੀਂ ਦੇਖਦਾ। ਕਈ ਰਿਸ਼ਤੇ ਇਦਾਂ ਦੇ ਹੁੰਦੇ ਨੇ, ਕੋਈ ਸਬੰਧ ਇਦਾਂ ਦੇ ਬਣਦੇ ਆ ਜਿਨ੍ਹਾਂ ਨੂੰ ਲੋਕ ਕਹਿ ਦਿੰਦੇ ਆ ਕਿ ਚਲੋ ਕੋਈ ਗੱਲ ਨਹੀਂ, ਠੀਕ ਹੈ, ਪਰ ਜਿੱਥੇ ਰਿਸ਼ਤੇ ਤਾਰ-ਤਾਰ ਹੁੰਦੇ ਨੇ ਜਾਂ ਫਿਰ ਇੱਕ ਦੂਜੇ ਨਾਲ ਦੂਰ-ਦੂਰ ਤੱਕ ਕੋਈ ਆਪਸ ਵਿੱਚ ਉਹਨਾਂ ਦਾ ਮੇਲ ਹੀ ਨਹੀਂ ਹੁੰਦਾ, ਉੱਥੇ ਲੋਕ ਇਹ ਗੱਲ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਹਨਾਂ ਨੇ ਇਹ ਕੀ ਕੀਤਾ, ਇਹ ਐਦਾਂ ਕਿਉਂ ਕਰ ਗਏ। ਜਾਣੀ ਫੇਰ ਲੋਕਾਂ ਨੂੰ, ਫੇਰ ਸਮਾਜ ਨੂੰ ਬਹੁਤ ਜ਼ਿਆਦਾ ਅਫਸੋਸ ਹੁੰਦਾ ਹੈ ਕਿ ਇਹ ਜੋ ਸਮਾਜ ਹੈ, ਇਹ ਜੋ ਲੋਕ ਨੇ, ਇਹ ਕਿੱਧਰ ਨੂੰ ਜਾ ਰਹੇ ਆ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਦੋ ਮੌਤਾਂ ਹੁੰਦੀਆਂ ਨੇ ਤੇ ਜਦੋਂ ਫਿਰ ਇਹ ਮੌਤਾਂ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਕਿਸੇ ਨੂੰ ਵੀ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਇਦਾਂ ਕਿਵੇਂ ਹੋ ਸਕਦਾ ਹੈ, ਇਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Rajasthan ਦਾ ਜ਼ਿਲ੍ਹਾ ਬੀਕਾਨੇਰ, ਇਸ ਦੇ ਅਧੀਨ ਪੈਂਦਾ ਥਾਣਾ ਨੋਖਾ, ਥਾਣੇ ਦੇ ਅਧੀਨ ਪੈਂਦਾ ਇਲਾਕਾ ਜੋਰਾਵਰਪੁਰਾ। ਇੱਥੋਂ ਦੇ ਸਰਕਾਰੀ ਸਕੂਲ ਦੇ ਪਿਛਲੇ ਪਾਸੇ ਇੱਕ ਕੁੜੀ, ਨਬਾਲਿਗ ਕੁੜੀ, ਜਿਸ ਦੀ ਉਮਰ ਲਗਭਗ ਸਤਾਰਾਂ ਸਾਲ ਸੀ, ਜਿਸ ਦਾ ਨਾਂ ਨਿਸ਼ਾ ਸੀ, ਉਹ ਰਹਿੰਦੀ ਸੀ। ਸਤਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਦੁਪਹਿਰੇ ਲਗਭਗ ਉਹ ਬਾਰਾਂ ਵਜੇ ਆਪਣੇ ਘਰੋਂ ਨਿਕਲਦੀ ਹੈ ਕਿ ਮੈਂ ਕੁਝ ਸਮਾਨ ਲੈ ਕੇ ਆਉਣੀ ਹੈ। ਘਰੋਂ ਚਲੀ ਜਾਂਦੀ ਹੈ ਪਰ ਵਾਪਸ ਨਹੀਂ ਆਉਂਦੀ। ਪਰਿਵਾਰ ਵਾਲੇ ਥੋੜ੍ਹੇ ਚਿੰਤਤ ਹੁੰਦੇ ਆ, ਪਰੇਸ਼ਾਨ ਹੁੰਦੇ ਆ ਕਿ ਆਖਿਰ ਉਹ ਵਾਪਸ ਕਿਉਂ ਨਹੀਂ ਆਈ। ਹੁਣ ਉਸ ਬਾਰੇ ਪੁੱਛਿਆ ਜਾਂਦਾ, ਤਲਾਸ਼ ਕੀਤੀ ਜਾਂਦੀ ਹੈ, ਪਰ ਨਿਸ਼ਾ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਪਰਿਵਾਰ ਵਾਲੇ ਹੋਰ ਪਰੇਸ਼ਾਨ ਹੋ ਜਾਂਦੇ ਆ ਤਾਂ ਪਰਿਵਾਰ ਵਾਲਿਆਂ ਨੂੰ ਯਾਦ ਆਉਂਦਾ ਕਿ ਉਸਨੇ ਤਾਂ ਦੁਕਾਨ ਤੋਂ ਸਮਾਨ ਲੈਣ ਜਾਣਾ ਸੀ। ਉਸ ਦੁਕਾਨਦਾਰ ਕੋਲ ਜਾਂਦੇ ਨੇ ਤੇ ਉਸ ਤੋਂ ਪੁੱਛਦੇ ਨੇ ਕਿ ਨਿਸ਼ਾ ਤੁਹਾਡੀ ਦੁਕਾਨ ਤੇ ਆਈ ਸੀ ਜਾਂ ਨਹੀਂ ਆਈ ਸੀ। ਤਾਂ ਉਹ ਦੁਕਾਨਦਾਰ ਦੱਸਦਾ ਕਿ ਹਾਂ, ਨਿਸ਼ਾ ਮੇਰੀ ਦੁਕਾਨ ਤੇ ਆਈ ਸੀ ਤੇ ਉਸ ਨੂੰ ਇੱਥੇ ਨਰੈਣ ਰਾਮ ਜਾਟ ਮਿਲਿਆ ਸੀ। ਉਸ ਨਾਲ ਨਿਸ਼ਾ ਨੇ ਗੱਲਾਂ ਕੀਤੀਆਂ, ਉਸ ਤੋਂ ਬਾਅਦ ਉਹ ਇੱਥੋਂ ਚਲੇ ਗਏ। ਹੁਣ ਜੋ ਪਰਿਵਾਰ ਵਾਲੇ ਸੀ ਉਹਨਾਂ ਨੇ ਸੋਚਿਆ ਕਿ ਜੋ ਨਿਸ਼ਾ ਗੀ ਉਹ ਨਰੈਣ ਰਾਮ ਜਾਟ ਦੇ ਕੋਲ ਹੋਵੇਗੀ ਜਾਂ ਉਸ ਨੂੰ ਉਸ ਬਾਰੇ ਪਤਾ ਹੋਵੇਗਾ। ਨਰੈਣ ਰਾਮ ਜਾਟ ਸੀ ਜੋ ਉਹ ਸਰਕਾਰੀ ਮੁਲਾਜ਼ਮ ਰਿਟਾਇਰ ਸੀ। ਉਸ ਦੀ ਪਤਨੀ ਬੰਗਲੁਰੂ ਦੇ ਵਿੱਚ ਉਸ ਦੇ ਬੇਟੇ ਦੇ ਕੋਲ ਰਹਿੰਦੀ ਸੀ। ਨਰੈਣ ਰਾਮ ਇਸ ਜਗ੍ਹਾ ਤੇ ਰਹਿੰਦਾ ਸੀ, ਗਰਾਊਂਡ ਫਲੋਰ ਤੇ ਇਹ ਰਹਿੰਦਾ ਸੀ ਅਤੇ ਇਸ ਦੇ ਘਰ ਦੀ ਫਸਟ ਫਲੋਰ ਦੇ ਉੱਤੇ ਕਿਰਾਏਦਾਰ ਰਹਿੰਦੇ ਸੀ। ਹੁਣ ਜੋ ਪਰਿਵਾਰ ਵਾਲੇ ਹੁੰਦੇ ਨੇ ਉਹ ਨਰੈਣ ਰਾਮ ਜਾਟ ਦੇ ਘਰ ਜਾਂਦੇ ਨੇ, ਉਸ ਦੇ ਘਰ ਦਾ ਬਾਹਰ ਖੜਕਾਉਂਦੇ ਨੇ, ਪਰ ਕੋਈ ਵੀ ਗੇਟ ਨਹੀਂ ਖੋਲ੍ਹਦਾ, ਜਦ ਕਿ ਗੇਟ ਅੰਦਰੋਂ ਬੰਦ ਸੀ।
ਹੁਣ ਹੋਰ ਜ਼ੋਰ ਨਾਲ ਦਰਵਾਜ਼ਾ ਖੜਕਾਇਆ ਜਾਂਦਾ ਹੈ, ਪਰ ਅੰਦਰੋਂ ਤਾਂ ਕੋਈ ਵੀ ਨਹੀਂ ਬੋਲਦਾ। ਆਸੇ-ਪਾਸੇ ਦੇ ਆਂਢੀ ਗੁਆਂਢੀ ਵੀ ਇਕੱਠੇ ਹੋ ਜਾਂਦੇ ਨੇ, ਕਿਉਂਕਿ ਜੋ ਇਹ ਨਰੈਣ ਰਾਮ ਜਾਟ ਦਾ ਘਰ ਸੀ, ਨਿਸ਼ਾ ਦੇ ਘਰ ਦੇ ਕੋਲ ਹੀ ਸੀ। ਹੁਣ ਆਂਢੀ ਗੁਆਂਢੀ ਵੀ ਇਕੱਠੇ ਹੁੰਦੇ ਨੇ, ਗੇਟ ਖੜਕਾਇਆ ਜਾਂਦਾ, ਗੇਟ ਨਹੀਂ ਖੁੱਲ੍ਹ ਰਿਹਾ ਸੀ, ਤਾਂ ਇੱਕ ਬੰਦਾ ਰੌਸ਼ਨਦਾਨ ਵਿੱਚ ਦੀ ਉਸ ਕਮਰੇ ਦੇ ਅੰਦਰ ਦੇਖਣ ਦੀ ਕੋਸ਼ਿਸ਼ ਕਰਦਾ ਹੈ ਤੇ ਜੋ ਮੰਜ਼ਰ ਉਹ ਦੇਖਦਾ, ਉਸ ਨੂੰ ਦੇਖ ਕੇ ਤਾਂ ਬੰਦੇ ਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਕਮਰੇ ਦੇ ਅੰਦਰ ਰੱਸੀ ਦੇ ਨਾਲ ਨਰੈਣ ਰਾਮ ਜਾਟ ਅਤੇ ਨਿਸ਼ਾ ਦੋਨਾਂ ਦੀਆਂ ਲਾਸ਼ਾਂ ਲਮਕ ਰਹੀਆਂ ਸੀ। ਹੁਣ ਜਦੋਂ ਪਰਿਵਾਰ ਵਾਲਿਆਂ ਨੂੰ ਇਹ ਪਤਾ ਲੱਗਦਾ ਤੇ ਹੋਰ ਲੋਕਾਂ ਨੂੰ ਪਤਾ ਲੱਗਦਾ ਕਿ ਅੰਦਰ ਤਾਂ ਨਿਸ਼ਾ ਅਤੇ ਨਰੈਣ ਰਾਮ ਜਾਟ ਦੋਨੋਂ ਰੱਸੀ ਨਾਲ ਲਮਕ ਰਹੇ ਨੇ, ਤਾਂ ਹੁਣ ਦਰਵਾਜ਼ਾ ਤੋੜਿਆ ਜਾਂਦਾ ਤੇ ਪੁਲਿਸ ਨੂੰ ਵੀ ਕਾਲ ਕੀਤੀ ਜਾਂਦੀ ਹੈ। ਦਰਵਾਜ਼ਾ ਤੋੜ ਕੇ ਜਦੋਂ ਪਰਿਵਾਰ ਵਾਲੇ ਤੇ ਲੋਕ ਅੰਦਰ ਦਾਖਲ ਹੁੰਦੇ ਨੇ ਤਾਂ ਉਹ ਦੇਖਦੇ ਆ ਕਿ ਨਿਸ਼ਾ ਦੀ ਜ਼ੁਬਾਨ ਦੰਦਾਂ ਨੇ ਕੱਟ ਦਿੱਤੀ ਸੀ, ਕਿਉਂਕਿ ਉਸ ਨੇ ਆਪਣੇ ਆਪ ਨੂੰ ਫੰਦਾ ਲਗਾ ਲਿਆ ਸੀ ਤੇ ਉਧਰ ਨਰੈਣ ਰਾਮ ਜਾਟ ਵੀ ਰੱਸੀ ਦੇ ਨਾਲ ਲਮਕ ਰਿਹਾ ਸੀ। ਦੋਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਹੁਣ ਪੁਲਿਸ ਮੌਕੇ ਤੇ ਆਉਂਦੀ ਹੈ। ਪੁਲਿਸ ਵੀ ਦੇਖ ਕੇ ਹੈਰਾਨ ਹੋ ਜਾਂਦੀ ਹੈ ਕਿ ਇਹ ਕੀ ਗੱਲ ਹੈ, ਕਿਉਂਕਿ ਜੋ ਨਰੈਣ ਰਾਮ ਜਾਟ ਸੀ ਉਹ ਤਕਰੀਬਨ ਸੱਠ ਸਾਲਾਂ ਦਾ ਸੀ ਤੇ ਜੋ ਨਿਸ਼ਾ ਸੀ ਉਹ ਸਤਾਰਾਂ ਸਾਲਾਂ ਦੀ ਸੀ। ਪਹਿਲਾਂ ਤਾਂ ਪੁਲਿਸ ਨੂੰ ਲੱਗਦਾ, ਲੋਕਾਂ ਨੂੰ ਲੱਗਦਾ ਕਿ ਜ਼ਰੂਰ ਕਿਸੇ ਨੇ ਇਹਨਾਂ ਦਾ ਕਤਲ ਕਰ ਦਿੱਤਾ ਹੋਵੇਗਾ ਜਾਂ ਕੋਈ ਐਦਾਂ ਦੀ ਗੱਲਬਾਤ ਹੋਵੇਗੀ ਕਿ ਇਹਨਾਂ ਦਾ ਕਿਸੇ ਨੇ ਕਤਲ ਕਰ ਦਿੱਤਾ, ਹੱਤਿਆ ਕਰ ਦਿੱਤੀ। ਪਰ ਜਦੋਂ ਉਹ ਸੋਚਦੇ ਨੇ ਕਿ ਅੰਦਰੋਂ ਕੁੰਡਾ ਲੱਗਿਆ ਹੋਇਆ, ਅੰਦਰੋਂ ਨਾ ਕੋਈ ਬਾਹਰ ਆ ਸਕਦਾ ਤੇ ਨਾ ਹੀ ਬਾਹਰੋਂ ਅੰਦਰ ਕੋਈ ਜਾ ਸਕਦਾ, ਤਾਂ ਫਿਰ ਗੱਲ ਕੀ ਹੋਈ? ਹੁਣ ਇਸ ਕਮਰੇ ਦੀ ਤਲਾਸ਼ੀ ਲੈਤੀ ਜਾਂਦੀ ਹੈ, ਕਿਉਂਕਿ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਜੋ ਮਾਮਲਾ ਕਿਤੇ ਆਤਮ ਹੱਤਿਆ ਦਾ ਨਾ ਹੋਵੇ। ਹੁਣ ਜਦੋਂ ਇਸ ਕਮਰੇ ਦੀ ਤਲਾਸ਼ੀ ਲੈਤੀ ਜਾਂਦੀ ਹੈ ਤਾਂ ਇਸ ਵਿੱਚੋਂ ਦੋ ਸੁਸਾਈਡ ਨੋਟ ਮਿਲਦੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਸਭ ਹੈਰਾਨ ਹੋ ਜਾਂਦੇ ਨੇ। ਸਭ ਲੋਕ ਦੰਦਾਂ ਹੇਠਾਂ ਉਂਗਲੀਆਂ ਦਬਾਉਣ ਤੇ ਮਜਬੂਰ ਹੋ ਜਾਂਦੇ ਨੇ। ਇਹ ਸੁਸਾਈਡ ਨੋਟਾਂ ਦੇ ਵਿੱਚ ਲਿਖਿਆ ਹੋਇਆ ਸੀ, ਨਿਸ਼ਾ ਨੇ ਲਿਖਿਆ ਸੀ ਕਿ ਮੈਂ ਨਰਾਇਣ ਰਾਮ ਜਾਟ ਨੂੰ ਪਿਆਰ ਕਰਦੀ ਹਾਂ। ਸਾਡਾ ਜੋ ਪਿਆਰ ਹੈ ਉਹ ਤਕਰੀਬਨ ਸਾਲ ਡੇਢ ਸਾਲ ਤੋਂ ਚੱਲ ਰਿਹਾ। ਪਹਿਲਾਂ ਸਾਡੀ ਦੋਸਤੀ ਹੋਈ, ਉਸ ਤੋਂ ਬਾਅਦ ਪਿਆਰ ਹੋਇਆ, ਕਿਉਂਕਿ ਨਰਾਇਣ ਰਾਮ ਜਾਟ ਇਸ ਦਾ ਬੜਾ ਖਿਆਲ ਰੱਖਦਾ ਸੀ, ਇਸ ਨੂੰ ਕਈ ਚੀਜ਼ਾਂ ਵੀ ਲੈ ਕੇ ਦਿੱਤੀਆਂ ਸੀ ਤੇ ਇਸ ਨੂੰ ਲੱਗਿਆ ਕਿ ਮੈਂ ਨਰਾਇਣ ਰਾਮ ਜਾਟ ਨਾਲ ਵਿਆਹ ਕਰਵਾ ਲਵਾਂ ਤੇ ਨਰਾਇਣ ਰਾਮ ਜਾਟ ਨੂੰ ਵੀ ਇਹੀ ਗੱਲ ਲੱਗਦੀ ਹੈ ਕਿ ਅਸੀਂ ਵਿਆਹ ਕਰਵਾ ਲਈਏ, ਪਰ ਇਹ ਤਾਂ ਕਿਸੇ ਨੂੰ ਵੀ ਕਬੂਲ ਨਹੀਂ ਸੀ। ਇਸ ਦੀ ਤਾਂ ਸਮਾਜ ਇਜਾਜ਼ਤ ਦੇ ਹੀ ਨਹੀਂ ਸਕਦਾ ਸੀ, ਕਿਉਂਕਿ ਇੱਕ ਕੁੜੀ ਨਾਬਾਲਗ ਸੀ ਤੇ ਨਰਾਇਣ ਰਾਮ ਜਾਟ ਜੋ ਕਿ ਪੋਤਿਆਂ ਵਾਲਾ ਸੀ, ਜਿਸ ਦੀ ਬੁੱਢੀ ਘਰ ਵਾਲੀ ਬੰਗਲੁਰੂ ਦੇ ਵਿੱਚ ਆਪਣੇ ਮੁੰਡੇ ਦੇ ਕੋਲ ਰਹਿੰਦੀ ਸੀ, ਤੇ ਇਹਨਾਂ ਨੂੰ ਲੱਗਿਆ ਕਿ ਸਾਡਾ ਇਹ ਰਿਸ਼ਤਾ ਸਮਾਜ ਨਹੀਂ ਕਬੂਲ ਕਰੇਗਾ। ਤੇ ਫਿਰ ਇਹਨਾਂ ਨੇ ਇਹ ਕਦਮ ਉਠਾਇਆ। ਇਹਨਾਂ ਨੇ ਸੋਚਿਆ ਕਿ ਜਿਉਂਦੇ ਜੀ ਤਾਂ ਅਸੀਂ ਇੱਕ ਨਹੀਂ ਹੋ ਸਕਦੇ, ਕਿਉਂ ਨਾ ਇਕੱਠੇ ਮਰ ਹੀ ਜਾਈਏ। ਤਾਂ ਇਹ ਸੁਸਾਈਡ ਨੋਟ ਦੇ ਵਿੱਚ ਲਿਖਿਆ ਹੋਇਆ ਸੀ ਕਿ ਅਸੀਂ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਸੁਸਾਈਡ ਕਰ ਰਹੇ ਹਾਂ, ਕਿਉਂਕਿ ਸਾਨੂੰ ਸਮਾਜ ਨੇ ਇਕੱਠੇ ਨਹੀਂ ਹੋਣ ਦੇਣਾ ਸੀ, ਇਸ ਲਈ ਅਸੀਂ ਇਕੱਠੇ ਮਰ ਰਹੇ ਹਾਂ। ਇਸ ਦੇ ਹੇਠਾਂ ਦਸਤਖਤ ਕੀਤੇ ਹੋਏ ਸੀ। ਜੋ ਨਰਾਇਣ ਰਾਮ ਜਾਟ ਦਾ ਸੁਸਾਈਡ ਨੋਟ ਸੀ, ਉਸ ਹੇਠਾਂ ਉਸ ਦੇ ਦਸਤਖਤ ਸੀ ਤੇ ਇੱਧਰ ਜੋ ਨਿਸ਼ਾ ਦਾ ਸੁਸਾਈਡ ਨੋਟ ਸੀ, ਉਸ ਹੇਠਾਂ ਨਿਸ਼ਾ ਦੇ ਦਸਤਖਤ ਸੀ ਕਿ ਸਾਡੀ ਮੌਤ ਦਾ ਕੋਈ ਵੀ ਜ਼ਿੰਮੇਵਾਰ ਨਹੀਂ, ਅਸੀਂ ਆਪਣੀ ਮਰਜ਼ੀ ਦੇ ਨਾਲ ਹੀ ਆਤਮ ਹੱਤਿਆ ਕਰ ਰਹੇ ਹਾਂ। ਇਹ ਜਦੋਂ ਸੁਸਾਈਡ ਨੋਟ ਪੁਲਿਸ ਪੜ੍ਹਦੀ ਹੈ, ਲੋਕਾਂ ਨੂੰ ਪਤਾ ਲੱਗਦਾ, ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਕਿਉਂਕਿ ਜੋ ਨਿਸ਼ਾ ਸੀ ਉਹ ਤਾਂ ਨਰਾਇਣ ਰਾਮ ਜਾਟ ਦੀਆਂ ਪੋਤੀਆਂ ਦੇ ਸਮਾਨ ਸੀ। ਇਹਨਾਂ ਦਾ ਤਾਂ ਆਪਸ ਦੇ ਵਿੱਚ ਉਮਰ ਦਾ ਬਹੁਤ ਜ਼ਿਆਦਾ ਫਰਕ ਸੀ, ਫੇਰ ਵੀ ਇਹ ਰਿਸ਼ਤਾ ਬਣਿਆ, ਫੇਰ ਵੀ ਇੱਕ ਦੂਜੇ ਦੇ ਨੇੜੇ ਆਏ, ਇਹਨਾਂ ਨੇ ਇਹ ਕਦਮ ਉਠਾ ਲਿਆ। ਪਰ ਪਰਿਵਾਰ ਵਾਲਿਆਂ ਨੇ ਵੀ ਕਦੇ ਇਸ ਗੱਲ ਉੱਤੇ ਧਿਆਨ ਨਹੀਂ ਦਿੱਤਾ ਕਿ ਜੋ ਨਿਸ਼ਾ ਗੀ ਉਹ ਨਰਾਇਣ ਰਾਮ ਜਾਟ ਦੇ ਨਾਲ ਇੰਨੀ ਨੇੜੇ ਕਿਵੇਂ ਆ, ਉਸ ਦੇ ਨਾਲ ਇਸ ਦੀਆਂ ਨਜ਼ਦੀਕੀਆਂ ਇੰਨੀਆਂ ਕਿਵੇਂ ਨੇ। ਇਹ ਵੀ ਸੁਣਨ ਦੇ ਵਿੱਚ ਆਉਂਦਾ ਹੈ ਕਿ ਨਿਸ਼ਾ ਆਪਣੇ ਘਰੋਂ ਬਹਾਨਾ ਲਾ ਕੇ ਆ ਜਾਂਦੀ ਕਿ ਮੈਂ ਨਰਾਇਣ ਰਾਮ ਜਾਟ ਦੇ ਉੱਪਰ ਰਹਿੰਦੇ ਨੇ ਉਹਨਾਂ ਕੋਲ ਜਾਂਦੀ ਆ, ਪਰ ਉਹ ਨਰਾਇਣ ਰਾਮ ਜਾਟ ਦੇ ਕੋਲ ਆਉਂਦੀ ਤੇ ਇੱਥੇ ਇਹ ਮਿਲਦੇ, ਜਾਣੀ ਇਹ ਗੱਲਾਂ ਵੀ ਨਿਕਲ ਕੇ ਆਈਆਂ ਨੇ। ਪਰ ਜੇ ਇਸ ਉੱਤੇ ਮਾਤਾ ਪਿਤਾ ਨੇ ਪਹਿਲਾਂ ਧਿਆਨ ਦਿੱਤਾ ਹੁੰਦਾ ਕਿ ਸਾਡੀ ਕੁੜੀ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ, ਤਾਂ ਸ਼ਾਇਦ ਇਹ ਜੋ ਘਟਨਾ ਨਹੀਂ ਘਟਣੀ ਸੀ, ਇਹ ਕੁਝ ਨਹੀਂ ਹੋਣਾ ਸੀ। ਪਰ ਕਿਤੇ ਨਾ ਕਿਤੇ ਪਰਿਵਾਰ ਵਾਲੇ ਵੀ ਅਵੇਸਲੇ ਹੋ ਗਏ ਕਿ ਜੋ ਨਰਾਇਣ ਰਾਮ ਜਾਟ ਹੈ ਤੇ ਜੋ ਨਿਸ਼ਾ ਗੀ, ਇਹਨਾਂ ਦੀ ਤਾਂ ਉਮਰ ਦਾ ਹੀ ਬੜਾ ਫਰਕ ਹੈ, ਇਦਾਂ ਦਾ ਤਾਂ ਕੁਝ ਉਹ ਸੋਚ ਵੀ ਨਹੀਂ ਸਕਦੇ ਸੀ। ਪਰ ਇੱਧਰ ਕੁਝ ਹੋਰ ਚੱਲ ਰਿਹਾ ਸੀ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਨਿਸ਼ਾ ਅਤੇ ਨਰਾਇਣ ਰਾਮ ਜਾਟ ਦੋਨਾਂ ਨੇ ਆਤਮ ਹੱਤਿਆ ਕਰ ਲਈ, ਕਿਉਂਕਿ ਇਹਨਾਂ ਦਾ ਆਪਸ ਦੇ ਵਿੱਚ ਪਿਆਰ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਥੇ ਕੋਈ ਪਤਾ ਨਹੀਂ ਕਿ ਕਦੋਂ ਕੀ ਹੋ ਜਾਵੇ, ਕਦੋਂ ਕਿੱਦਾਂ ਦੇ ਹਾਲਾਤ ਬਣ ਜਾਣ, ਤੇ ਫਿਰ ਉਸ ਤੋਂ ਬਾਅਦ ਜਦੋਂ ਸਿਰ ਉੱਤੋਂ ਦੀ ਪਾਣੀ ਲੰਘ ਜਾਂਦਾ, ਫਿਰ ਇਸ ਦਾ ਕੋਈ ਹੱਲ ਨਹੀਂ ਹੁੰਦਾ। ਫਿਰ ਇਸ ਦੇ ਜੋ ਸਿੱਟੇ ਨੇ ਉਹ ਭਿਆਨਕ ਹੀ ਨਿਕਲਦੇ ਨੇ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਸਤਾਰਾਂ ਸਾਲ ਦੀ ਨਬਾਲਗ ਕੁੜੀ ਤੇ ਸੱਠ ਸਾਲ ਦਾ ਮਰਦ, ਜੋ ਕਿ ਰਿਟਾਇਰਮੈਂਟ ਲੈ ਚੁੱਕਿਆ ਸੀ, ਸਰਕਾਰੀ ਮੁਲਾਜ਼ਮ ਸੀ, ਇੱਕ ਦੂਜੇ ਦੇ ਨੇੜੇ ਆਉਂਦੇ ਆ ਤੇ ਨੇੜਤਾ ਇੰਨੀ ਵੱਧ ਜਾਂਦੀ ਆ ਕਿ ਦੋਨਾਂ ਨੂੰ ਲੱਗਦਾ ਕਿ ਅਸੀਂ ਇੱਕ ਦੂਜੇ ਤੋਂ ਬਗੈਰ ਜਿਉਂਦੇ ਨਹੀਂ ਰਹਿ ਸਕਦੇ ਤੇ ਸਮਾਜ ਇਸ ਰਿਸ਼ਤੇ ਨੂੰ ਵੀ ਕਬੂਲ ਨਹੀਂ ਕਰੇਗਾ, ਤੇ ਇਸ ਤੋਂ ਚੰਗਾ ਅਸੀਂ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈਏ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।